ਜਿੱਥੇ ਨਾ ਇੱਕ ਸਿਆਣਾ ਸਿਆਣੀ ਗੱਲ ਕਰਦਾ, ਉੱਨੀ ਪਾਗਲ ਇਕੱਠੇ ਹੋ ਗਏ ਆ, ਉਹ ਹਰਾ ਦੇਣਗੇ ਸਿਆਣਾ।
ਅਜਿਹੇ ਦੇ ਵਿੱਚ ਸਵਾਲ ਉੱਠਦਾ ਹੈ ਕਿ ਲੋਕਤੰਤਰ ਦੀ ਇਹ ਹਾਲਤ ਕਿਵੇਂ ਅਤੇ ਕਿਉਂ ਹੋਈ? ਕੀ ਇਹ ਸਮਾਜ ਦੀਆਂ ਬਦਲਦੀਆਂ ਤਰਜੀਹਾਂ ਦਾ ਹੀ ਨਤੀਜਾ ਹੈ?
ਲੋਕਤੰਤਰ ਦਾ ਮਤਲਬ ਸੀਗਾ ਕਿ ਕੁਝ ਇੱਕ ਵਿਸ਼ੇ ਤੇ ਕੁਝ ਬੈਠੇ ਲੋਕ ਆ, ਉਹਨਾਂ ਦਾ ਮਤਭੇਦ ਆ।
ਸਾਡੇ ਸਮਾਜ ਦੀ ਤਾਕਤ ਸਾਡੀ ਏਕਤਾ ਅਤੇ ਸਹਿਯੋਗ ਦੇ ਵਿੱਚ ਹੈ। ਸੋ ਆਓ ਅਸੀਂ ਰਲ ਮਿਲ ਕੇ ਸਾਰੇ ਜਣੇ ਅਜਿਹੇ ਲੋਕਤੰਤਰ ਦੀ ਸਿਰਜਣਾ ਕਰੀਏ ਜੋ ਸੱਚਮੁੱਚ ਹੀ ਸਾਰਿਆਂ ਦੀ ਆਵਾਜ਼ ਬਣ ਸਕੇ।
ਅੱਜ ਦੀ ਡੇਟ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਲਈ, ਜਦੋਂ ਤੱਕ ਲੋਕਤੰਤਰ ਨੂੰ ਬਚਾਉਣ ਲਈ ਚੋਣ ਕਮਿਸ਼ਨ ਦੇ ਹੈਗੇ ਆ, ਜਦੋਂ ਉਹ ਡਿਊਟੀ ਸਹੀ ਨਹੀਂ ਨਿਭਾਉਣਗੇ ਤਾਂ ਉਹ ਜਿਹੜਾ ਆਦਰਸ਼ ਹੈਗਾ, ਜਿਹੜਾ ਆਦਰਸ਼ ਹੈਗਾ ਉਹ ਨਹੀਂ ਫਿਰਨਾ।
ਹੂੰ ਹੂੰ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rpd twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਅੱਜ ਅਸੀਂ ਦੋ ਬੋਲ ਸੱਚ ਦੇ ਪ੍ਰੋਗਰਾਮ ਦੇ ਤਹਿਤ ਗੱਲਬਾਤ ਕਰਾਂਗੇ ਲੋਕਤੰਤਰ ਦੀ ਬਦਲਦੀ ਤਸਵੀਰ ਅਤੇ ਇਸ ਦੀਆਂ ਚੁਣੌਤੀਆਂ ਦੇ ਬਾਰੇ ਦੇ ਵਿੱਚ। ਲੋਕਤੰਤਰ, ਜਿਸ ਨੂੰ ਕਦੇ ਸਮਾਜ ਦੀ ਸਭ ਤੋਂ ਉੱਤਮ ਜੀਵਨ ਜਾਂਚ ਮੰਨਿਆ ਜਾਂਦਾ ਸੀ, ਅੱਜ ਆਪਣੀ ਸਾਖ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰਦਾ ਦਿਸ ਰਿਹਾ ਹੈ। ਇਹ ਪ੍ਰਣਾਲੀ ਜੋ ਲੋਕਾਂ ਦੀ ਆਵਾਜ਼, ਸਮਾਨਤਾ ਅਤੇ ਨਿਆਂ ਦੀ ਪ੍ਰਤੀਕ ਹੁੰਦੀ ਸੀ, ਹੁਣ ਕਈ ਮੋੜਾਂ ਦੇ ਉੱਤੇ ਇਸ ਦਾ ਆਪਣਾ ਹੀ ਚਿਹਰਾ ਕਰੂਪ ਜਿਹਾ ਹੁੰਦਾ ਪ੍ਰਤੀਤ ਹੋ ਰਿਹਾ ਹੈ। ਸਿਆਸੀ ਧੜੇਬੰਦੀ, ਸੱਤਾ ਦੀ ਦੁਰਵਰਤੋਂ, ਮੀਡੀਆ ਦਾ ਧਰੁਵੀਕਰਨ ਅਤੇ ਜਨਤਾ ਦੀ ਘਟਦੀ ਸਹਿਭਾਗਤਾ ਨੇ ਲੋਕਤੰਤਰ ਦੀਆਂ ਜੜ੍ਹਾਂ ਨੂੰ ਕਮਜ਼ੋਰ ਕਰਨ ਦਾ ਕੰਮ ਕੀਤਾ ਹੈ। ਅਜਿਹੇ ਦੇ ਵਿੱਚ ਸਵਾਲ ਉੱਠਦਾ ਹੈ ਕਿ ਲੋਕਤੰਤਰ ਦੀ ਇਹ ਹਾਲਤ ਕਿਵੇਂ ਅਤੇ ਕਿਉਂ ਹੋਈ? ਕੀ ਇਹ ਸਮਾਜ ਦੀਆਂ ਬਦਲਦੀਆਂ ਤਰਜੀਹਾਂ ਦਾ ਹੀ ਨਤੀਜਾ ਹੈ? ਇਸ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ, ਤਾਂ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਖੈੜਾ ਸਾਹਿਬ, ਜੇ ਗੱਲ ਕਰੀਏ ਤਾਂ ਕਦੇ ਲੋਕਤੰਤਰ ਇੱਕ ਜੀਵਨ ਜਾਂਚ ਨੂੰ ਉੱਤਮ ਮੰਨਿਆ ਜਾਂਦਾ ਸੀ, ਪਰ ਇਹਦਾ ਚਿਹਰਾ ਕਰੂਪ ਕਿਉਂ ਤੇ ਕਿਵੇਂ ਹੋ ਰਿਹਾ ਹੈ, ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਅਸਲ 'ਚ ਗੱਲ ਹੈਗੀ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਅਬਰਾਹਮ ਲਿੰਕਨ ਸਾਹਿਬ, ਉਹਨਾਂ ਨੇ ਡੈਫੀਨੇਸ਼ਨ ਦਿੱਤੀ ਸੀ, ਡੈਫੀਨੇਸ਼ਨ ਇਹਦੀ ਬਈ by the people, of the people, for the people, ਵੀ ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਵਾਸਤੇ ਸਰਕਾਰ ਬਣਦੀ ਆ, ਉਹਨੂੰ ਲੋਕਤੰਤਰ ਕਹਿੰਦੇ ਆ।
ਹੂੰ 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 ਹੂੰ
ਉਦੋਂ ਤੋਂ ਲੈ ਕੇ ਅੱਜ ਤੱਕ ਸਫ਼ਰ ਤੈਅ ਇਹਨਾਂ ਕੀਤਾ ਕਿ ਹੁਣ ਇੱਕ ਆਲੋਚਕ ਨੇ ਲਿਖਿਆ, ਵਾਈ ਬੀ ਸ਼ਾਹ ਹੈਗੇ ਆ, ਤੇ ਉਹ ਕਹਿੰਦੇ ਵੀ ਹੁਣ ਉਹਨਾਂ ਨੇ ਉਚਾਰਨ ਨਹੀਂ ਬਦਲਿਆ ਅੰਗਰੇਜ਼ੀ ਦੇ ਸ਼ਬਦਾਂ ਦਾ, ਅੱਖਰ ਉਹ ਸ਼ਬਦ ਬਦਲਤੇ।
ਹੂੰ ਅੱਛਾ ਜੀ।
ਹੁਣ ਹੈਗਾ by the people, of the people, for the people, ਉਹੀ ਰੱਖਿਆ।
ਹੂੰ
ਹੁਣ ਜਿਹੜਾ ਬਾਈ ਬੀ ਵਾਈ ਸੀ ਨਾ ਪਹਿਲਾਂ, ਉਹ ਬੀ ਯੂ ਵਾਈ ਹੋ ਗਿਆ, ਖਰੀਦਦੀ ਹੈ ਲੋਕਾਂ ਨੂੰ, ਠੀਕ ਆ, ਬੋਲੀ ਲੱਗਦੀ ਆ ਲੋਕਾਂ ਨੂੰ, ਭ੍ਰਿਸ਼ਟ ਕਰਦੇ ਹੈਗੇ ਆ, ਨਸ਼ੇ ਦੇ ਕੇ, ਪੈਸੇ ਦੇ ਕੇ, ਲਾਲਚ ਦੇ ਕੇ ਵੀ ਸਾਨੂੰ ਸਾਡੇ ਵੱਲ ਤੁਸੀਂ ਹੁੰਦਾ।
ਹੂੰ ਹੂੰ ਖਰੀਦ ਵਾਲਾ ਜੀ। ਹੂੰ
ਫਿਰ ਬਾਈ ਦਾ ਪੀਪਲ ਹੈਗਾ ਬੀ ਯੂ ਵਾਈ ਹੋ ਗਿਆ।
ਹੂੰ
ਫਾਰ ਦਾ ਸੀਗਾ ਐਫ ਏ ਆਰ ਸੀ, ਪਹਿਲਾਂ ਐਫ ਓ ਆਰ ਸੀ ਵਾਸਤੇ, ਹੁਣ ਐਫ ਏ ਆਰ ਲੋਕਾਂ ਤੋਂ ਦੂਰ, ਜਿਹੜਾ ਲੋਕਾਂ ਨਾਲ ਪੰਗਾ ਹੈ ਹੀ ਨਹੀਂ ਬਸ।
ਹੂੰ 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 ਹੂੰ
ਤਾਂ ਓ ਐਫ ਸੀ ਪਹਿਲਾਂ, ਹੁਣ ਓ ਡਬਲ ਐਫ ਹੋ ਗਿਆ, ਆਫ ਹੋ ਗਿਆ ਵੀ ਕੋਈ ਵਾਸਤਾ ਨਹੀਂ।
ਹੂੰ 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 ਆਫ ਹੋ ਗਿਆ ਯਾਨੀ। ਹੂੰ ਹੂੰ
ਹੁਣ ਉਹਨਾਂ ਨੇ ਪ੍ਰੋਨਾਂਸੀਏਸ਼ਨ ਨਹੀਂ ਬਦਲੀ, by the people, of the people, for the people, ਜਦੋਂ ਮਰਜ਼ੀ ਕਹਿੰਦੇ ਆ, ਲੇਕਿਨ ਅੰਦਰ ਕੀ ਕਰ ਰਹੇ ਹੈਗੇ ਆ, ਉਹ ਅੱਜ ਦਾ ਤਸਵੀਰ ਤੁਹਾਡੇ ਸਾਹਮਣੇ ਆ।
ਹੂੰ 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 For the people. ਹੂੰ
ਤੁਸੀਂ ਕੱਲ੍ਹ ਇਲੈਕਸ਼ਨ ਦੇਖੀ ਹੈ ਜੇ।
ਜੀ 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 ਜੀ।
ਹੁਣ ਉਹ ਲੋਕਤੰਤਰੀ ਕਦਰਾਂ ਕੀਮਤਾਂ ਉੱਡ ਗਈਆਂ, ਹਨਾ।
ਹੂੰ
ਲੋਕਤੰਤਰ ਦਾ ਮਤਲਬ ਸੀਗਾ ਕਿ ਕੁਝ ਇੱਕ ਵਿਸ਼ੇ ਤੇ ਕੁਝ ਬੈਠੇ ਲੋਕ ਆ, ਉਹਨਾਂ ਦਾ ਮਤਭੇਦ ਆ, ਹਨਾ।
ਹੂੰ ਜੀ।
ਫਿਰ ਉਹ ਕਹਿੰਦੇ ਇਦਾਂ ਕਰੀਏ, ਆਪਾਂ VOTING ਕਰਾ ਲਈਏ।
ਹੂੰ
ਫਿਰ ਉਹ VOTING ਹੁੰਦੀ ਸੀ ਵੀ ਜਿਹੜੀ ਮਤਲਬ ਵੱਧ ਹੁੰਦੇ ਸੀਗੇ ਤੇ ਉਹਨੂੰ ਕਹਿੰਦੇ ਵੀ ਇਹ ਲਾਗੂ ਕਰ ਦਿਓ।
ਹਾਂਜੀ, ਠੀਕ ਹੈ।
ਪਾਰਲੀਮੈਂਟ ਦੇ ਵਿੱਚ ਜਦੋਂ ਕੋਈ ਕਾਨੂੰਨ ਪਾਸ ਹੁੰਦਾ, ਉੱਥੇ VOTING ਹੁੰਦੀ ਹੈ, VOTING ਤੋਂ ਬਾਅਦ ਉੱਥੇ ਕਾਨੂੰਨ ਪਾਸ ਹੁੰਦਾ।
ਹੂੰ ਜੀ।
ਅੱਛਾ, ਜੇਕਰ VOTING ਬਰਾਬਰ ਹੋ ਜਾਵੇ, ਫਿਰ ਉਦੋਂ ਬਾਅਦ ਫਿਰ ਬਹਿਸ ਹੁੰਦੀ ਹੈ, ਫਿਰ ਨਵੀਆਂ ਗੱਲਾਂ ਆਉਂਦੀਆਂ, ਫਿਰ ਦੂਜੀਆਂ ਵਿਰੋਧੀ ਧਿਰਾਂ ਦੀਆਂ ਵਿੱਚ ਸ਼ਾਮਲ ਕੀਤੀਆਂ ਜਾਂਦੀਆਂ, ਫਿਰ ਜਾ ਕੇ ਕਾਨੂੰਨ ਬਣਦਾ ਹੈਗਾ ਨਾ।
ਹੂੰ ਹੂੰ ਹੂੰ
ਇਸ ਤਰ੍ਹਾਂ ਨਹੀਂ ਹੋ ਰਿਹਾ ਹੁਣ, ਹੁਣ ਨਹੀਂ ਹੋ ਰਿਹਾ। ਹੁਣ ਜਿਹਦਾ ਬਹੁਮਤ ਹੈਗਾ ਉਹ ਉਹ ਆਰਡੀਨੈਂਸ ਜਾਰੀ ਕਰਨ ਦਾ।
ਹੂੰ ਹੂੰ
ਉਹ ਲੋਕਤੰਤਰੀ ਕਦਰਾਂ ਕੀਮਤਾਂ ਜਿਹੜੀਆਂ ਨਾ, ਉਹ ਖਤਮ ਹੋ ਗਈਆਂ, ਖਤਮ ਹੋ ਗਈਆਂ।
ਹੂੰ
ਐਕਚੁਅਲੀ ਇਸ ਲੋਕਤੰਤਰ ਨੂੰ ਲੋਕੀ, ਇਸ ਵਿਧੀ ਨੂੰ ਨੈਗੇਟਿਵ ਵੀ ਵਰਤ ਦਿੰਦੇ ਲੋਕੀ, ਹਨਾ।
ਹੂੰ
ਇੱਕ ਨਾ ਕੋਈ ਗੱਡੀ ਦੇ ਵਿੱਚ ਸਫ਼ਰ ਕਰ ਰਿਹਾ ਬੰਦਾ, ਬੱਚਾ ਕਿਤਾਬ ਪੜ੍ਹ ਰਿਹਾ, ਬੜਾ ਸਿਆਣਾ ਬੰਦਾ, ਤੇ ਉਹਦੇ ਲਾਗੇ ਨਾ ਚਾਰ ਪੰਜ ਮੁੰਡੇ ਬੈਠੇ ਆ ਜਾਂਦੇ, ਖੱਪ ਕਰਦੇ, ਉਹ ਬਹਿ ਜਾਂਦੇ ਆ।
ਅੱਛਾ ਜੀ। ਹੂੰ
ਤੇ ਉਹ ਕਹਿੰਦੇ ਯਾਰ ਆਪਾਂ ਗੱਡੀ ਦੀ ਚੇਨ ਨਾ ਪੁੱਲ ਕਰੀਏ, ਸ਼ਰਾਰਤੀ ਮਨ ਆ।
ਹੂੰ ਅੱਛਾ ਜੀ।
ਉਹ ਸ਼ਰਾਰਤੀ ਮਨ ਆ ਨਾ, ਕਹਿੰਦੇ ਨਹੀਂ ਯਾਰ।
ਹੂੰ
ਉਹ ਕਹਿੰਦਾ, ਜਿਹੜਾ ਸਿਆਣਾ ਬੰਦਾ ਬੈਠਾ ਕਹਿੰਦਾ ਯਾਰ ਤੁਸੀਂ ਸੁਣੋ ਮੇਰੀ ਗੱਲ, ਤੁਸੀਂ ਗੱਡੀ ਚੇਨ ਪੁੱਲ ਕਰੋਗੇ ਗੱਡੀ ਖੜੂਗੀ, ਗੱਡੀ ਜਿਹਨੇ ਅੱਗੇ ਗੱਡੀ ਫੜਨੀ ਹੈ ਉਹ ਰਹਿ ਜਾਣਗੇ, ਕਿੰਨਾ ਨੁਕਸਾਨ ਹੋਊ, ਕਿੰਨੇ ਯਾਤਰੀ, ਆਪਾਂ ਕਿਉਂ ਕਿਹਨੂੰ ਅਬਜ਼ਰ ਕਰਨਾ।
ਹੂੰ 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 ਹੂੰ
ਸਿਰਫ ਇਹ ਇਸੇ ਗੱਲ ਵੀ ਗੱਡੀ ਪੁੱਲ ਕਰ ਲਈ ਚੇਨ, ਜਦੋਂ ਸਟੇਸ਼ਨ ਰੁਕ ਜੂਗੀ ਤੁਸੀਂ ਆਨੰਦ ਲੈ ਲਿਓ ਗੱਡੀ ਖੜਨ ਦਾ।
ਹੂੰ ਹੂੰ ਹੂੰ
ਉਹ ਕਹਿੰਦੇ ਨਹੀਂ, ਚੇਨ ਖਿੱਚ ਕੇ ਨਾ ਗੱਡੀ ਖੜਨ ਦਾ ਆਨੰਦ ਉਹ ਨਹੀਂ ਮਿਲਣਾ,
ਹੂੰ ਅੱਛਾ ਜੀ।
ਅਸੀਂ ਚਾਹੁੰਦੇ ਹਾਂ ਗੱਡੀ ਚੇਨ ਖਿੱਚੀ ਜਾਵੇ।
ਹੂੰ
ਉਹ ਇੱਕ ਵਿੱਚੋਂ ਕਹਿੰਦਾ ਵੀ ਜੇ ਤੇਰਾ ਦਿਲ ਹੀ ਕਰਦਾ ਖਿੱਚਦੇ ਫਿਰ।
ਹੂੰ
ਉਹ ਕਹਿੰਦਾ, ਉਹ ਫੇਰ ਰੋਕਦਾ
ਹੂੰ
ਉਹਨਾਂ ਨੂੰ ਨਾ, ਦਲੀਲਾਂ ਦੇ ਰਿਹਾ ਬੜੀ ਉੱਚੀਆਂ ਉੱਚੀਆਂ ਵੀ ਨਹੀਂ ਚੰਗਾ, ਤੁਸੀਂ ਨੌਜਵਾਨ ਹੋ, ਇਹ ਗਲਤੀ ਨਾ ਕਰੋ।
ਹੂੰ ਜੀ। ਹੂੰ
ਅਖੀਰੀ ਉਹਨਾਂ ਨੇ ਜ਼ਿੱਦ ਕੀਤੀ, ਉਹਨਾਂ ਚੇਨ
ਹੂੰ ਖਿੱਚ ਦਿੱਤੀ ਜੀ।
ਖਿੱਚਤੀ।
ਹੂੰ
ਹੁਣ ਚੇਨ ਖਿੱਚਣ ਤੋਂ ਬਾਅਦ ਗੱਡੀ ਰੁਕ ਗਈ।
ਹੂੰ
ਇਨਸਪੈਕਸ਼ਨ ਹੋਈ, ਉਹ ਟੀਮ ਆਈ ਵੀ ਇੱਥੇ ਗੱਡੀ ਚੇਨ ਕਿੱਥੋਂ ਖਿੱਚ ਗਈ, ਕਿਉਂ ਖਿੱਚੀ, ਹਨਾ।
ਹੂੰ ਵੀ ਰੀਜ਼ਨ ਦੱਸੋ ਹਨਾ। ਹੂੰ
ਤੇ ਉਹ ਕਹਿੰਦੇ ਜੀ ਇਹਨੇ ਖਿੱਚੀ ਆ ਮੁੰਡੇ, ਕਹਿੰਦੇ ਆਹ ਭਾਈ ਨੇ।
ਅੱਛਾ।
ਉਹ ਕਹਿੰਦਾ ਵੀ ਇਹ ਖਿੱਚਦੇ ਸੀ, ਇਹਨਾਂ ਨੂੰ ਮੈਂ ਰੋਕਦਾ ਸੀ, ਹਨਾ।
ਹੂੰ ਹੂੰ
ਉਹ ਸਾਰੇ ਕਹਿੰਦੇ ਸਾਡੇ ਸਾਹਮਣੇ ਖਿੱਚੀ ਇਹਨੇ,
ਅੱਛਾ ਜੀ।
ਇਹ ਬੰਦੇ ਨੇ ਜਿਹਨੂੰ ਪੁੱਛੋ ਕਿਉਂ ਖਿੱਚੀ, ਉਹ ਕਹਿੰਦਾ ਪਿੱਟੇ ਮੈਂ ਰੋਕਦਾ ਸੀ ਵੀ ਨਾ ਰੋਕੋ, ਇਹ ਹਟੇ ਨਹੀਂ, ਇਹ ਸਗੋਂ ਲੜ ਕੇ ਇਹਨਾਂ ਨੇ ਖਿੱਚੀ ਆ।
ਹੂੰ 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 ਹੂੰ
ਤੇ ਉਹ ਕਹਿੰਦੇ ਨਹੀਂ ਨਹੀਂ, ਅਸੀਂ ਪੰਜ ਬੰਦੇ ਝੂਠ ਬੋਲਦੇ ਆ, ਇਹ ਇਕੱਲਾ ਸੱਚਾ।
ਹੂੰ ਹੂੰ
ਉੱਥੇ ਲੋਕਤੰਤਰ ਹਾਰ ਗਿਆ, ਹਨਾ।
ਹੂੰ ਖਤਮ ਹੋ ਗਿਆ, ਹਾਰ ਗਿਆ ਉੱਥੇ। ਹੂੰ
ਜਿੱਥੇ ਨਾ ਇੱਕ ਸਿਆਣਾ ਸਿਆਣੀ ਗੱਲ ਕਰਦਾ, ਉੱਨੀ ਪਾਗਲ ਇਕੱਠੇ ਹੋ ਗਏ ਆ, ਉਹ ਹਰਾ ਦੇਣਗੇ ਸਿਆਣਪ ਨੂੰ,
ਹੂੰ ਸਹੀ ਗੱਲ।
ਹਨਾ।
ਜੀ ਜੀ ਜੀ।
ਹੁਣ ਕੀ ਹੋਇਆ ਕਿ ਇੱਕ ਵਾਰੀ ਕੀ ਹੋਇਆ, ਕਿਸੇ ਨਾ ਮੈਸ ਦੇ ਵਿੱਚ ਹੋਸਟਲ 'ਚ ਰਹਿੰਦੇ ਬੱਚਿਆਂ ਨੇ ਕਿਤੇ ਕਿਹਾ ਸਾਨੂੰ ਰੋਜ਼ ਪਰੌਂਠੇ ਮਿਲਦੇ ਆ, ਵੀ ਸਾਨੂੰ ਪਰੌਂਠੇ ਤੁਸੀਂ ਰੋਜ਼ ਦਿੰਦੇ ਆ, ਚੇਂਜ ਕਰੋ।
ਹੂੰ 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 ਹੂੰ
ਕਦੇ ਇੱਕ ਦਿਨ ਸਾਨੂੰ ਤੁਸੀਂ ਮਤਲਬ ਐਗ ਦੇ ਦਿਓ, ਦੁੱਧ ਦੇ ਦਿਓ, ਕਿਸੇ ਦਿਨ ਸਾਨੂੰ ਤੁਸੀਂ ਬ੍ਰੈਡ ਦੇ ਦਿਓ, ਕਿਸੇ ਦਿਨ ਕੋਈ ਹੋਰ ਚੀਜ਼ ਦੇ ਦਿਓ, ਕਿਸੇ ਦਿਨ ਸਾਨੂੰ ਦਲੀਆ ਦੇ ਦਿਓ, ਵੀ ਰੋਜ਼ ਪਰੌਂਠੇ।
ਹੂੰ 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 ਹੂੰ
ਫੈਟੀ ਲੀਵਰ ਹੋ ਗਏ, ਹਨਾ?
ਹੂੰ ਜੀ।
ਤੇ ਤੁਸੀਂ ਬੰਦ ਕਰੋ। ਉਹ ਹੁਣ ਉਹ ਕਹਿੰਦਾ ਇਦਾਂ ਕਰਦੇ ਆ ਵੀ ਤੁਸੀਂ ਵੱਖ-ਵੱਖ ਸਾਰੇ ਮੰਗਦੇ ਆ, ਮੈਂ ਕਿਹੜੀ ਚੀਜ਼ ਬਣਾਵਾਂ?
ਹੂੰ।
ਵੀ ਤੁਸੀਂ ਆਹ ਤਿੰਨ ਡੱਬੇ ਰੱਖਤੇ, ਚਾਰ, ਆਹ ਪਰੌਂਠੇ ਦਾ ਡੱਬਾ, ਆਹ ਦਲੀਏ ਦਾ ਵਾ, ਆਹ ਹੈਗਾ ਦੁੱਧ ਅੰਡੇ ਦਾ ਹੈਗਾ, ਆਹ ਫਰੂਟ ਦਾ।
ਹੂੰ। ਹੂੰ।
ਠੀਕ ਆ।
ਹਾਂਜੀ।
ਜਿਹਦਾ ਜੀ ਕਰਦਾ ਚਾਹ ਤੁਸੀਂ ਪਰਚੀਆਂ ਪਾ ਦਿਓ।
ਹੂੰ, ਅੱਛਾ ਜੀ।
ਜੋ ਚਾਹੀਦਾ।
ਹੂੰ।
ਠੀਕ ਆ।
ਠੀਕ ਹੈ।
ਉਹ ਸਾਰਿਆਂ ਨੇ ਪਰਚੀਆਂ ਪਾਤੀਆਂ।
ਹੂੰ।
ਤੇ ਉਹ ਜਿਹੜੀਆਂ ਦੋ ਵੋਟਾਂ ਵੱਧ ਨਿਕਲੀਆਂ ਪਰੌਂਠੇ ਵਾਲੇ ਦੀਆਂ।
ਅੱਛਾ ਜੀ।
ਪਰੌਂਠਾ ਫੇਰ ਲਾਗੂ ਹੋ ਗਿਆ।
ਹੂੰ, ਜੇ ਅਸੀਂ ਮਨਾਹੀ ਕਰਦੇ ਸੀ, ਉਹੀ ਚੀਜ਼ ਫਿਰ ਦੁਬਾਰਾ ਤੋਂ ਆ ਗਈ। ਹੂੰ।
ਹੁਣ ਜਿੱਦਾਂ ਕੱਲ ਜਿਮਨੀ ਚੋਣ ਹੋਈ ਆ, ਉਹਦੇ ਵਿੱਚ ਉਹ ਮਤਲਬ ਦੇਖਿਆ ਕਿ ਤੁਸੀਂ ਜਿਹੜੇ ਵਿਰੋਧੀ ਜ਼ਿਆਦੀਆਂ ਵੋਟਾਂ ਪੈ ਗਈਆਂ।
ਹੂੰ। ਹਾਂਜੀ।
ਜੇ ਇਕੱਠੀਆਂ ਕਰੀਏ ਤੇ।
ਜੀ ਜੀ ਜੀ।
ਲੇਕਿਨ ਉਹਨਾਂ ਨੂੰ ਜਦੋਂ ਇਕੱਲੀ ਇਕੱਲੀ ਗਿਣਦੀਆਂ, ਜਿਹਨੂੰ ਜਿੱਤੀ ਜ਼ਿਆਦੀ ਪਈਆਂ, ਉਹ ਫੇਰ ਲਾਗੂ ਹੋ ਗਿਆ ਉਹ ਜਿਹਦਾ ਵਿਰੋਧ ਕਰਦੇ ਸੀ।
ਜੀ ਜੀ ਜੀ।
ਜ਼ਿਆਦਾ ਲੋਕ ਜ਼ਿਆਦਾ ਲੋਕ ਪਰੌਂਠਾ ਨਹੀਂ ਸੀ ਖਾਣਾ ਚਾਹੁੰਦੇ।
ਹੂੰ।
ਹਨਾ?
ਹਾਂਜੀ।
ਉਹ ਵੱਖ ਵੱਖ ਚੀਜ਼ਾਂ ਖਾਣੀ ਚਾਹੁੰਦੇ ਸੀਗੇ।
ਹੂੰ।
ਤੇ ਪਰੌਂਠਾ ਨਾ ਖਾਣ ਵਾਲੇ ਕਿੱਥੇ ਗਏ? ਹਾਰ ਗਏ। ਤੇ ਉਹਨਾਂ ਨੂੰ ਪਰੌਂਠਾ ਹੀ ਹੁਣ ਖਾਣਾ ਪੈਣਾ।
ਹੂੰ, ਬਿਲਕੁਲ ਜੀ।
ਮਤਲਬ ਇਹ ਲੋਕਤੰਤਰ ਹੈਗਾ ਤੁਹਾਡੇ ਆਪਣੇ ਮੁਤਾਬਕ। ਜਦੋਂ ਇਦਾਂ ਦੀ ਕੀਮਤਾਂ ਉੱਡ ਜਾਂਦੀਆਂ ਲੋਕਤੰਤਰ ਦੀਆਂ, ਉਦੋਂ ਲੋਕਤੰਤਰ ਨਹੀਂ ਰਹਿੰਦਾ।
ਹੂੰ।
ਹਨਾ?
ਸਹੀ ਹੈ।
ਤੇ ਇਸ ਕਰਕੇ ਲੋਕਤੰਤਰ ਦਾ ਮਤਲਬ ਹੈਗਾ ਕਿ ਲੋਕਾਂ ਨੂੰ ਜੇ ਇਲੈਕਸ਼ਨ ਵੀ ਹੁੰਦੀ ਹੈ, ਵੋਟ ਪੈਂਦੀ ਹੈ, ਜਿਹੜਾ ਆਹ ਨਾ ਕੂੜ ਪ੍ਰਚਾਰ ਹੁੰਦਾ ਜਾਂ ਜਿਹੜਾ ਮਤਲਬ ਲੋਕ ਲੋਕ ਲਾਲਚ ਦਿੰਦੇ ਹੈਗੇ ਆ ਜਾਂ ਲੋਕਾਂ ਨੂੰ ਆਪਣੇ ਨਾਲ ਪੱਕ ਕਰਦੇ ਹੈਗੇ ਆ, ਇਹ ਤੇ ਸਟਾਪ ਹੋਣੀ ਚਾਹੀਦੀ ਹੈ ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤੇ। ਲੋਕ ਆਪ ਫੈਸਲਾ ਕਰਨ।
ਹੂੰ।
ਹਨਾ? ਜਿੱਦਾਂ ਬਾਹਰ ਹੁੰਦਾ ਹੈਗਾ, ਇਹ ਕਿੱਥੇ ਲਿਖਿਆ? ਕਹਿੰਦੇ ਜੀ ਇੱਕ ਪਾਸੇ ਕਹਿੰਦੇ ਆ ਵੀ ਤੁਸੀਂ ਨਾ ਕਿਸੇ ਵੀ ਉਮੀਦਵਾਰ ਨੂੰ ਕੋਈ ਅਧਿਕਾਰ ਨਹੀਂਗਾ ਕਿਸੇ ਵੋਟਰ ਨੂੰ ਉਹ ਮੋਟੀਵੇਟ ਕਰੇ ਲੈ ਕੇ ਜਾਵੇ।
ਹੂੰ ਜੀ ਜੀ ਹਾਂਜੀ।
ਤੁਸੀਂ ਚੌਵੀ ਘੰਟੇ ਪਹਿਲਾਂ ਰੈਲੀਆਂ ਕਰਾਉਂਦੇ ਹੋ।
ਹੂੰ।
ਤੇ ਰੈਲੀਆਂ ਦੀ ਵੀਡੀਓ ਬਣਦੀਆਂ।
ਹੂੰ।
ਤੇ ਅਖਬਾਰਾਂ 'ਚ ਫੋਟੋ ਲੱਗਦੀਆਂ, ਉਹ ਕੀ ਹੈ?
ਹੂੰ।
ਉਹ ਕੀ ਸਾਬਤ ਕਰਦਾ? ਇਹੀ ਸਾਬਤ ਕਰਦਾ ਨਾ ਕਿ ਲੋਕ ਐ ਨਾਲ ਖੜੇ ਆ।
ਹੂੰ ਜੀ।
ਚਾਹੇ ਉਹ ਵਿਚਾਰਧਾਰਾ ਨਾਲ ਖੜੇ ਆ, ਚਾਹੇ ਉਹ ਕਿਸੇ ਲਾਲਚ ਵਾਸਤੇ ਖੜੇ ਆ, ਚਾਹੇ ਉਦਾਂ ਹੀ ਖੜੇ ਆ।
ਹੂੰ।
ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਲਈ, ਜਦੋਂ ਤੱਕ ਲੋਕਤੰਤਰ ਨੂੰ ਬਚਾਉਣ ਲਈ ਚੋਣ ਕਮਿਸ਼ਨ ਦੇ ਹੈਗੇ ਆ, ਜਦੋਂ ਉਹ ਡਿਊਟੀ ਸਹੀ ਨਹੀਂ ਨਿਭਾਉਣਗੇ ਤਾਂ ਉਹ ਜਿਹੜਾ ਆਦਰਸ਼ ਹੈਗਾ ਜਿਹੜਾ ਆਦਰਸ਼ ਹੈਗਾ ਉਹ ਨਹੀਂ ਫੈਲਣਾ।
ਜੀ, ਹਾਂਜੀ,
ਆਦਰਸ਼ ਮਿਸ਼ਨ ਲਈ ਪੌੜੀਆਂ ਸਾਫ਼ ਕਿੱਦਾਂ ਹੁੰਦੀਆਂ?
ਹੂੰ।
ਪੌੜੀਆਂ ਸਾਫ਼ ਕਿੱਦਾਂ ਹੁੰਦੀਆਂ? ਉਹ ਉੱਪਰੋਂ ਥੱਲੇ ਨੂੰ ਹੁੰਦੀਆਂ, ਠੀਕ ਹੈ ਨਾ? ਕਦੀ ਹੇਠੋਂ ਤਾਂ ਜਾਊਗਾ ਨਹੀਂ, ਉਹ ਜਦੋਂ ਹੇਠੋਂ ਤਾਂ ਜਾਊਗਾ ਤਾਂ ਪੈਰ ਫੇਰ ਗੰਦ ਕਰੀ ਜਾਣਗੇ।
ਹੂੰ, ਬਿਲਕੁਲ ਜੀ।
ਉੱਪਰੋਂ ਉੱਪਰੋਂ ਥੱਲੇ ਸਾਫ਼ ਹੋਣੀ ਹੈਗੀ।
ਉੱਪਰੋਂ ਹੀ ਹੁੰਦਾ,
ਜਦੋਂ ਵੀ ਸਿਆਣਿਆਂ ਆਖਿਆ ਜੇ ਨਾ ਛੱਤਾਂ ਚੋਂਦੀ ਹੋ ਛੱਤ ਚੋਂਦੀ ਹੋਵੇ ਤੇ ਫਰਸ਼ ਸਾਫ਼ ਨਹੀਂ ਹੋ ਸਕਦਾ।
ਹਾਂਜੀ, ਹੂੰ।
ਫਰਸ਼ ਸਾਫ਼ ਉਹਦੇ ਹੋਊਗਾ ਜਦੋਂ ਛੱਤ ਚੋਂਦੀ ਨਹੀਂ।
ਹੂੰ ਜੀ।
ਜੇ ਤੁਹਾਡੀ ਛੱਤ ਹੀ ਚੋਂਦੀ ਹੈ, ਜੇ ਤੁਹਾਡਾ ਲੋਕਤੰਤਰ ਜਿਨ੍ਹਾਂ ਨੇ ਲਾਗੂ ਕਰਨਾ, ਜੇ ਉਹ 'ਚ ਨੁਕਸ ਹੈਗਾ, ਉਹੀ ਭ੍ਰਿਸ਼ਟਾਚਾਰੀ ਹੈ, ਫਿਰ ਫਰਸ਼ ਜ਼ਮੀਨ ਕਿੱਦਾਂ ਚਾਲੂ ਕਰੋ, ਸਾਫ਼ ਕਰੋਗੇ?
ਹੂੰ, ਹੂੰ, ਬਿਲਕੁਲ ਸਹੀ ਜੀ।
ਹਨਾ? ਇਸ ਕਰਕੇ ਜ਼ਰੂਰੀ ਹੈਗਾ ਕਿ ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਉਹ ਲੋਕਤੰਤਰ ਨੂੰ ਬਚਾਉਣਾ, ਲੋਕਤੰਤਰੀ ਕਦਰਾਂ ਕੀਮਤਾਂ ਨੂੰ ਬਚਾਉਣਾ, ਤੇ ਸਾਨੂੰ ਜਿਹੜੀ ਛੱਤ ਜਿਹੜੀ ਹੈਗੀ ਆ
ਹੂੰ ਉਹ ਸਾਫ਼ ਰੱਖਣੀ ਪਊ।
ਉਹ ਸਾਫ਼ ਰੱਖਣੀ, ਮਜ਼ਬੂਤ ਰੱਖਣੀ ਪਊਗੀ, ਤਾਂ ਚੋਵੇ ਨਾ, ਤਾਂ ਜਿਹੜਾ ਫਰਸ਼ ਜਿਹੜਾ ਹੈਗਾ ਸਾਡਾ ਕਲੀਨ ਰਹੇ। ਸਾਨੂੰ ਜੇ ਪੌੜੀਆਂ ਸਾਫ਼ ਕਰਨੀਆਂ ਹੈਗੀਆਂ ਤੇ ਸਾਨੂੰ ਉੱਪਰੋਂ ਥੱਲੋਂ ਸਾਫ਼ ਕਰਨੀਆਂ ਪੈਣੀਆਂ, ਜ਼ਮੀਨ ਤੋਂ ਨਹੀਂ ਹੋਣੀਆਂ। ਜਦੋਂ ਉੱਪਰੋਂ ਹੀ ਵਰਤਾਰਾ ਸਹੀ ਹੋਊਗਾ ਤੇ ਡੈਮੋਕ੍ਰੇਸੀ ਜਿਹੜੀ ਹੈਗੀ ਆ, ਇਹ ਜਿਹੜੀ ਮਤਲਬ ਬਿਲਕੁਲ ਚੰਗੀ ਚੀਜ਼ ਹੈਗੀ ਆ, ਜਿਹਦੀ ਜਿਹੜੀ ਇਬਰਾਹਿਮ ਲਿੰਕਨ ਨੇ ਕਿਹਾ "By the people, for the people, of the people", ਉਹ ਲਾਗੂ ਹੋਵੇਗੀ।
ਹੂੰ ਬਿਲਕੁਲ ਸਹੀ ਜੀ। ਸੋ ਜੀ, ਅਸੀਂ ਚਰਚਾ ਕੀਤੀ ਕਿ ਲੋਕਤੰਤਰ, ਜੋ ਕਦੇ ਸਮਾਜ ਦੀ ਆਜ਼ਾਦੀ, ਸਮਾਨਤਾ ਤੇ ਨਿਆਂ ਦੀ ਮਿਸਾਲ ਸੀ, ਅੱਜ ਕਈ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ। ਪਰ ਇਹ ਸਭ ਅੰਤ ਨਹੀਂ ਹੈ, ਸਗੋਂ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਵੀ ਹੈ। ਲੋਕਤੰਤਰ ਦੀਆਂ ਕਮੀਆਂ ਨੂੰ ਸੁਧਾਰਨ ਦੇ ਲਈ ਸਾਨੂੰ ਸੰਸਥਾਗਤ ਸੁਧਾਰ, ਜਨ ਜਾਗਰੂਕਤਾ ਅਤੇ ਸਿਆਸੀ ਨੇਤਾਵਾਂ ਦੇ ਵਿੱਚ ਨੈਤਿਕਤਾ ਦੀ ਮੁੜ ਸਥਾਪਨਾ ਕਰਨ ਦੀ ਜ਼ਰੂਰਤ ਵੀ ਹੈ। ਸਾਡੇ ਸਮਾਜ ਦੀ ਤਾਕਤ ਸਾਡੀ ਏਕਤਾ ਅਤੇ ਸਹਿਯੋਗ ਦੇ ਵਿੱਚ ਹੈ। ਸੋ ਆਓ ਅਸੀਂ ਰਲ ਮਿਲ ਕੇ ਸਾਰੇ ਜਣੇ ਅਜਿਹੇ ਲੋਕਤੰਤਰ ਦੀ ਸਿਰਜਣਾ ਕਰੀਏ ਜੋ ਸੱਚਮੁੱਚ ਹੀ ਸਾਰਿਆਂ ਦੀ ਆਵਾਜ਼ ਬਣ ਸਕੇ ਅਤੇ ਇਸ ਦੀ ਉੱਤਮਤਾ ਨੂੰ ਮੁੜ ਤੋਂ ਸਥਾਪਿਤ ਕਰ ਸਕੇ। ਸੋ ਅਸੀਂ ਇਸ ਨਵੀਂ ਉਮੀਦ ਦੇ ਨਾਲ ਅਸੀਂ ਲੋਕਤੰਤਰ ਨੂੰ ਮੁੜ ਉਸ ਦੇ ਅਸਲੀ ਰੂਪ ਦੇ ਵਿੱਚ ਚਮਕਾਉਣ ਦਾ ਸੰਕਲਪ ਲੈਂਦੇ ਹਾਂ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਦੇ ਵਿੱਚ ਆਏ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮਿਹਰਬਾਨੀ, ਰਾਜ਼ੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।